ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਵੇਖ ਕੇ ਹਰ ਇੱਕ ਬੰਦੇ ਦੇ ਅੱਖਾਂ ਵਿੱਚ ਪਾਣੀ ਆ ਗਿਆ। ਦੋਸਤੋ, ਇਸ ਵੀਡੀਓ ਵਿੱਚ ਨਾ ਤੁਸੀਂ ਦੇਖ ਸਕਦੇ ਹੋ ਕਿ ਦੋ ਪੁੱਤ ਵਿਦੇਸ਼ ਤੋਂ ਆਪਣੇ ਘਰ ਵਾਪਸ ਆਉਂਦੇ ਐ ਤੇ ਆਪਣੇ ਮਾਂ-ਬਾਪ ਨੂੰ ਪੂਰੇ ਅਠਾਰਾਂ ਸਾਲਾਂ ਬਾਅਦ ਮਿਲਦੇ ਐ। ਅਠਾਰਾਂ ਸਾਲਾਂ ਬਾਅਦ ਆਪਣੇ ਬੱਚਿਆਂ ਨੂੰ ਵੇਖ ਕੇ ਵੇਖੋ ਮਾਂ-ਬਾਪ ਕਿਸ ਤਰ੍ਹਾਂ ਇਮੋਸ਼ਨਲ ਹੋ ਜਾਂਦੇ ਐ ਤੇ ਰੋਣ ਲੱਗ ਜਾਂਦੇ ਐ। ਦੋਸਤੋ, ਮਾਂ-ਬਾਪ ਵਾਸਤੇ ਬੜਾ ਹੀ ਔਖਾ ਹੁੰਦਾ ਹੈ ਆਪਣੇ ਬੱਚਿਆਂ ਤੋਂ ਦੂਰ ਰਹਿਣਾ, ਪਰ ਇਸ ਮਾਂ-ਬਾਪ ਨੇ ਤਾਂ ਸੱਚੀ ਇੱਕ ਤਪੱਸਿਆ ਹੀ ਕੀਤੀ ਹੈ। ਪੂਰੇ ਅਠਾਰਾਂ ਸਾਲ ਆਪਣੇ ਬੱਚਿਆਂ ਤੋਂ ਦੂਰ ਰਹੇ ਤੇ ਇਹਨਾਂ ਬੱਚਿਆਂ ਦਾ ਵੀ ਜਿਗਰਾ ਵੇਖੋ ਜਿਹੜੇ ਆਪਣੇ ਮਾਂ-ਬਾਪ ਤੋਂ ਪੂਰੇ ਅਠਾਰਾਂ ਸਾਲ ਦੂਰ ਰਹੇ ਤੇ ਦੇਖੋ ਸਖਤ ਮਿਹਨਤਾਂ ਕੀਤੀਆਂ। ਅਠਾਰਾਂ ਸਾਲ ਬਾਅਦ ਅੱਜ ਆਪਣੇ ਮਾਂ-ਬਾਪ ਨੂੰ ਵੀ ਆਪਣੇ ਕੋਲ ਹੀ ਬੁਲਾ ਲਿਆ। ਸੱਚੀ ਦੋਸਤੋ, ਦਿਲ ਜਿੱਤ ਲਿਆ ਇਸ ਵੀਡੀਓ ਨੇ। ਨਹੀਂ ਤਾਂ ਦੋਸਤੋ, ਅਜਿਹੀਆਂ ਬਹੁਤ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ ਜਿੱਥੇ ਵੀਹ ਵੀਹ ਸਾਲ ਬੱਚੇ ਆਪਣੇ ਮਾਂ-ਬਾਪ ਤੋਂ ਦੂਰ ਰਹਿੰਦੇ ਨੇ ਤੇ ਜਦੋਂ ਉਹ ਘਰ ਆਉਂਦੇ ਨੇ ਤਾਂ ਪਿੱਛੋਂ ਮਾਂ-ਬਾਪ ਹੀ ਚੱਲ ਵਸਦੇ ਨੇ। ਸੋ ਦੋਸਤੋ, ਬਹੁਤ ਵੱਡਾ ਜਿਗਰਾ ਚਾਹੀਦਾ ਹੈ ਆਪਣੇ ਮਾਂ-ਬਾਪ ਤੋਂ ਦੂਰ ਰਹਿਣ ਲਈ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਅਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ।